ਤਾਂ ਸਾਰੀ ਉਮਰ ਨਸ਼ਿਆਂ ਨੁਸ਼ਿਆਂ ਵਿੱਚ ਕੱਢਤੀ।
ਵੀ ਜੇ
ਬਜ਼ੁਰਗ ਹੈ ਨਹੀਂ ਤੇ ਸਿਰ ਪਰ।
ਅੱਛਾ ਜੀ।
ਹਾਂ, ਥੋੜ੍ਹੀ ਮਾੜੀ ਲਾਈਨ 'ਚ ਪੈ ਗਏ ਹੁਣ ਘਰ ਦੇ, ਜਿੱਦਾਂ ਮਾਤਾ ਜੀ ਤੀ, ਮਾਤਾ ਜੀ ਜੇ ਮੰਡੀ ਮੁੰਡੀ ਵੀ ਜਾਂਦੀ ਤੀ, ਆਪਣਾ ਆਪਾਂ ਖੇਤ 'ਚ ਕਰ ਲਈਦਾ ਮਾੜਾ ਮੋਟਾ ਘਾਲਾ ਮਾਲਾ।
ਹਾਂ, ਸ਼ੁਗਲ ਮੇਲਾ।
ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ।
ਹਾਂ
ਅਤੇ ਦੂਜਾ ਆਪਣਾ ਇੱਕ ਆਪਣੀ ਘਰ ਵਾਲੀ ਹੈ, ਆਪਾਂ ਹੋ ਗਏ ਅਤੇ ਲ ਹੋਰ ਕਈ ਹੁੰਦੀਆਂ।
ਹਾਂ, ਇੱਕੋ ਹੀ ਆ ਘਰ ਵਾਲੀ? ਨਾ ਤੁਸੀਂ ਅੱਗੇ ਇੱਕ ਘਰ ਵਾਲੀ ਆ, ਮੈਂ ਤਾਂ ਤਾਂ ਪੁੱਛਿਆ।
ਕਿਉਂ ਅਮਲੀ ਦਸ ਬੰਦੇ ਨਹੀਂ?
ਕਿੰਨੇ ਸਾਲ ਹੋ ਗਏ ਬਾਬਾ ਨਸ਼ਾ ਕਰਦੇ ਨੂੰ?
ਨਸ਼ੇ ਤੁਹਾਨੂੰ ਦੱਸਿਆ ਤਾਂ ਹੈ ਵੀ ਸਾਰੀ ਉਮਰ ਹੀ ਲੰਘ ਗਈ ਕਰਦਿਆਂ ਨੂੰ। ਨਵੀਂ ਉਮਰ ਦੀ ਆਪਾਂ ਕਿੱਲਾ ਜਦੀ ਵੇਚਤਿਆ, ਜਦ ਕੋਈ ਰੇਟ ਨਹੀਂ ਥੇ, ਆਸਤੇ ਆਸਤੇ ਸਾਰੀ ਉਹ ਨਿਕਲ ਗਈ।
ਅੱਛਾ ਜੀ। ਅੱਛਾ।
ਮੇਰੀ ਜਾਨ ਨਿਕਲਦੀ ਛੇਤੀ ਮਾਲ ਮਗਾ ਦੇਣੀ।
ਹੁਣ ਬਹੁਤ ਬੰਦੇ ਐ ਫੁਕਰੀ ਮਾਰੀ ਜਾਉਂਗੇ ਆ, ਝੂਠ ਬੋਲੂਗੇ, ਆਪਾਂ ਤਾਂ ਆਪਣੀ ਸੱਚਾਈ ਦੱਸ ਰਹੇ ਜ਼ਿੰਦਗੀ ਕੀ।
ਹਾਂ, ਨਹੀਂ ਇਹ ਤੋਂ ਹਾਂ ਹਾਂ।
ਹੁਣ ਤਾਂ ਸਮੈਲ ਵੀ ਬੁਰੀ ਲੱਗਦੀ ਹੈ।
ਅੱਛਾ ਜੀ।
ਹੂੰ ਉਹ ਆਪਣਾ ਨਹੀਂ, ਭੁੱਕੀ ਪਾਕੀ ਵੀ ਖਾ ਲਈ ਦੀ ਆ।
ਹੋਰ ਸ਼ਰਾਬ ਹੀ ਪੀਤੀ ਹੈ ਇਕੱਲੀ?
ਕਹਿਣ ਕੁੜੀਆਂ ਯਾਰ ਤੇਰਾ ਅਮਲੀ, ਤੂੰ ਨਸ਼ੇ ਛੱਡ ਮੈਂ ਮਰ ਜੂ।
ਮੈਂ ਕਿੱਦਣੇ।
ਕਿਤੇ ਪੁਲਿਸ ਵਾਲੇ ਆ ਜਾਣ ਚੱਕਣ ਮੈਨੂੰ, ਉਹ ਕੀ ਨਾਂ ਲਏ ਤੇ।
ਅੱਛਾ, ਨਹੀਂ ਨਹੀਂ, ਐ ਤਾਂ ਨਹੀਂ ਚੱਕਦੇ। ਹੁਣ ਕੀ ਚੱਕਣਾ ਤੁਹਾਨੂੰ, ਜਾਂ ਚੱਕਣਾ ਤੇ ਜਦ ਨਹੀਂ ਚੱਕਿਆ।
ਹੂੰ।
ਮੇਰੇ ਮੂੰਹ ਚੋਂ ਹੋਰ ਨਿਕਲਣ ਲੱਗਿਆ ਸੀ। ਚੱਲ ਹੁਣ ਤਾਂ ਹੋਰ ਇਹ ਚੱਕਣਗੇ। ਬਾਬਾ ਜੀ, ਪਛਤਾਵਾ ਹੁੰਦਾ ਹੁਣ ਵੀ ਜੇ ਉਹ ਜ਼ਮੀਨ ਹੁੰਦੀ ਹੁਣ ਤਿੰਨ ਕਿੱਲੇ, ਹੁਣ ਤਾਂ ਚਾਲੀ ਚਾਲੀ ਕਰੋੜ ਨੂੰ ਵੀ ਕਿੱਲਾ ਹੋਇਆ ਇੱਥੇ।
ਨਹੀਂ ਜੀ, ਪਛਤਾਵਾ ਨਹੀਂ ਆਪਾਂ ਕਰ ਰਹੇ ਬਿਲਕੁਲ ਵੀ, ਕਿਉਂਕਿ ਹੁਣ ਪਛਤਾਉਣ ਦਾ ਬਾਅਦ 'ਚ ਕੋਈ ਫਾਇਦਾ ਹੀ ਨਹੀਂ ਹੈ।
ਹਾਂ,
ਹੁਣ
ਉਹ ਤੈਨੂੰ ਕਿਹੜੇ ਸਾਲੇ ਨੇ ਕਹਿਤਾ ਨੀ ਅਮਲੀ ਹੁੰਦੇ ਨੰਗ ਕੁੜੇ।
ਪੂਰਾ ਹੁੰਦਾ ਨਹੀਂ।
ਜਿਹੜਾ ਅਫੀਮ ਭੁੱਕੀ ਦਾ ਨਸ਼ਾ ਜਿਹੜਾ ਬੰਦਾ ਕਰਦਾ, ਉਹਦਾ ਆਪਣਾ ਖਾ ਪੀ ਕੇ ਕੰਮਕਾਰ ਕਰਦਾ, ਇਹ ਨੁਕਸਾਨ ਨਹੀਂ ਕਰਦਾ ਸਿਹਤ ਨੂੰ। ਜਿੱਦਾਂ ਬੈੱਡ ਪ੍ਰੈਸ਼ਰ ਐਰਾ ਵਗੈਰਾ ਬਿਮਾਰੀਆਂ ਨਹੀਂ ਲੱਗਦੀਆਂ ਸਰੀਰ ਨੂੰ।
ਹਾਂ। ਅੱਛਾ, ਫਿਰ ਗੁੱਸਾ ਕਰਨਾ
ਵੀਡੀਓ ਮਾ ਚਲੇ ਜਾਣੀਆਂ ਇਹ ਸਾਰੀਆਂ,
ਨਹੀਂ, ਵੀਡੀਓ 'ਚ ਤਾਂ ਨਹੀਂ ਜਾਂਦੀ, ਉਹ ਤਾਂ ਲਾਈਵ ਦੇਖਦੇ ਨੇ ਲੋਕ।
ਸਮਝਦੇ ਹੀ ਨਹੀਂ ਕੁੜੀ, ਜੇ ਕਿਸੇ ਨੂੰ ਸਮਝਾਵਾਂ।
ਫਿਰ ਆਪਣੀ ਕਾਰਵਾਈ ਕਿੰਨੇ ਵਜੇ ਸ਼ੁਰੂ ਕਰਦੇ ਹੋ?
ਆਪਾਂ ਆਪਾਂ ਪੰਜ ਵਜੇ ਸਵੇਰੇ।
ਸਵੇਰੇ? ਨਾਲੇ ਕਹਿੰਦੇ ਪਹਿਲਾਂ ਮੈਂ ਖਾਧੇ ਪੀਤੇ ਤੋਂ ਬਿਨਾਂ ਗੁਰਦੁਆਰੇ ਜਾਂਦਾ।
ਉਹਦੇ ਵਿੱਚ ਰਲਾਵਟ ਕਰ ਦਿੰਦੇ ਆ, ਕੋਈ ਆਪਣਾ ਕਿਆ ਕਹਿੰਦੇ ਆ, ਜੀਰੀ ਦੀ ਜਿਹੜੀ ਹੁੰਦੀ ਹੈ ਫੱਕ, ਕੋਈ ਫੱਕ ਪਾ ਦਿੰਦਾ, ਕੋਈ ਆਪਣਾ ਇਹ ਜਿਹੜੇ ਡੰਗਰਾਂ ਦੀ ਫੀਟ ਹੈ ਉਹ ਰਲਾ ਦਿੰਦਾ ਵਿੱਚ।
ਅੱਛਾ ਜੀ। ਡੰਗਰ ਵਾਲੀ ਫੀਡ ਖਵਾਈ ਜਾਂਦੇ ਨੇ, ਫਿਰ ਦੁੱਧ ਵੱਧ ਜਾਂਦਾ ਹੋਣਾ।
ਹਾਂ, ਮਿਕਸ ਮਿਕਸ ਕਰ ਮਿਕਸ ਕਰਦੇ ਹਾਂ ਕੁਛ ਨਾ ਕੁਛ।